ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਆ ਤੇ ਅੱਜ ਤੁਹਾਨੂੰ ਦੋ ਹੀ ਗਾਵਾਂ ਦਿਖਾਉਣੀਆਂ ਵਾ, ਇੱਕ ਤਾਜੀ ਸੂਈ ਆ ਤੇ ਇੱਕ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ। ਵਿਕ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਭਾਜੀ, ਵਿਕ ਗਿਆ।
ਤੇ ਅੱਜ ਤੁਹਾਡੀ ਡਿਊਟੀ ਲੱਗ ਗਈ ਆ?
ਹਾਂਜੀ, ਉਹ ਨਾਲ ਦਾ ਫਿਰ ਗਿਆ ਸੀ ਜੀ।
ਅੱਛਾ।
ਹਾਂਜੀ।
ਠੀਕ ਹੈ।
ਉਹ ਮੈਨੂੰ ਕਹਿੰਦਾ ਬਣਾ ਦੇ ਵੀਡੀਓ, ਮੈਂ ਬਣਾ ਦਿਆਂ।
ਠੀਕ ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ।
ਨਾਂ ਭਾਜੀ ਆਪਣਾ ਸ਼ੇਰਾ ਜੀ।
ਹਾਂਜੀ।
ਪਿੰਡ ਪੁੰਗਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ ਇੱਕ ਵਾਰੀ।
7529071481।
ਠੀਕ ਆ।
ਹਾਂਜੀ।
ਤੇ ਅੱਜ ਦੋ ਹੀ ਆ ਨਾ?
ਹਾਂਜੀ, ਦੋ ਜੀ। ਇੱਕ ਸੂਈ ਹੈ ਭਾਈ ਤਾਜੀ ਕੱਲ ਦੀ।
ਠੀਕ ਹੈ।
ਇੱਕ ਗੱਭਣ ਜੇ ਸੂਣ ਵਾਲੀ।
ਤੇ ਦੋ ਆਉਣ ਤੋਂ ਪਹਿਲਾਂ ਵਿਕੀਆਂ ਨਾ?
ਹਾਂਜੀ, ਦੋ ਸਾਡਾ ਦਲਾਲ ਆ ਲਾਗੇ ਪਿੰਡ ਦਾ, ਇਹਨੇ ਵੇਚਤੀਆਂ ਜੀ।
ਅੱਛਾ।
ਹਾਂਜੀ, ਰਾਤੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ।
ਤੇ ਫਿਰ ਤੁਸੀਂ ਮਾਲ ਮੂਲ ਲੈ ਕੇ ਦਿੰਦੇ ਸਾਰਾ?
ਹਾਂਜੀ ਹਾਂਜੀ ਵੀਰ ਜੀ।
ਚਲੋ ਵਧੀਆ ਕਿ ਇਸ ਤਰ੍ਹਾਂ ਹੀ ਰਲ ਮਿਲ ਕੇ ਫਿਰ।
ਚਾਰ ਲੈ ਕੇ ਦਿੱਤੀਆਂ ਸੀ, ਦੋ ਰਾਤੀ ਉਦਾਂ ਲੋਕਲ ਵੇਚ ਗਈਆਂ।
ਅੱਛਾ, ਤੇ ਦੋ ਰਹਿ ਗਈਆਂ ਹੁਣ ਫਿਰ।
ਹਾਂਜੀ।
ਤੇ ਪਰਸੋਂ ਤੱਕ ਹੋਰ ਫਿਰ ਇਕੱਠੀਆਂ ਕਰਾ ਦੋਗੇ ਨਾਲ ਰਲ ਕੇ?
ਹਾਂਜੀ ਹਾਂਜੀ, ਮਾਲ ਲੈ ਦਾਂਗੇ ਜੀ।
ਠੀਕ ਠੀਕ ਹੈ। ਚਲੋ ਇਸ ਤਰ੍ਹਾਂ ਹੀ ਆ ਕਿ ਹਾਂਜੀ।
ਇਦਾਂ ਭਾਜੀ ਰਲ ਮਿਲ ਕੇ ਵੀਰ ਭਰਾਵਾਂ ਦੇ ਸਾਥ ਨਾਲ ਹੀ ਆ ਭਾਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ। ਚਲੋ ਫਿਰ ਕਰੀਏ ਸ਼ੁਰੂ ਫਿਰ।
ਹਾਂਜੀ ਹਾਂਜੀ। ਆਹ ਜੇ ਭਾਜੀ ਵੈੜ ਕੱਲ ਦੀ ਸੂਈ ਆ, ਅੱਗੇ ਦਾ ਨਾੜੂ ਜੇ ਵਿਖਾ ਦੋ ਬੱਚੇ।
ਠੀਕ ਹੈ। ਕੱਲ ਦੀ ਸੂਈ ਦੱਸਦੇ ਆ, ਬਾਕੀ ਜੇ ਲੱਪੇ 'ਚ ਵੀ ਆ, ਨਾੜੂ ਬਿਲਕੁਲ ਗਿੱਲਾ ਹੀ ਆ ਬੱਚੇ ਦਾ। ਚਲੋ ਆਜੋ, ਲੈ ਆਓ। ਤੇ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ ਦਿਖਾ ਦੋ।
ਹਾਂਜੀ, ਚਵਾ ਚੂ ਵਿਖਾ ਦਿੰਦੇ ਵੀਰ ਜੀ ਬੱਚਾ ਦਾ।
ਜੇ ਬੱਚਾ ਤਾਜ਼ਾ ਹੀ ਆ, ਜੇ ਦੁੱਧ ਚੁੰਗਣ ਦੀ ਨਹੀਂ ਜਾਂਚ ਪੂਰੀ। ਆਹ ਦੇਖ ਸਕਦੇ ਨਾੜੂ ਜਿਹੜਾ ਨਾਲ ਗਿੱਲਾ ਹੀ ਆ। ਕਿੰਨੇ ਕੁ ਦੁੱਧ ਵਾਲੀ ਉਤਰਾਂ ਵੀਰ ਜੀ ਹੈ?
ਦੁੱਧ ਵੀਰ ਜੀ ਅਸੀਂ 5 ਕਿਲੋ ਰਾਤੀ ਚੋਇਆ ਸੀ ਤੇ 5 ਹੀ ਸਵੇਰੇ ਚੋਇਆ ਬੋਲਾ, ਤੇ ਬਾਕੀ ਦੁੱਧ 14-15 ਕਿਲੋ ਕਰ ਜੇਗੀ ਵੈੜ।
ਹਾਂਜੀ। ਅੱਛਾ। ਅੱਛਾ, 14-15 ਦੇ ਲਾਗੇ ਜਿਹੜਾ ਕਰੀ ਜਾਊਗੀ।
ਹਾਂਜੀ ਵੀਰ ਜੀ। ਹਾਂਜੀ ਹਾਂਜੀ।
ਤੇ ਚਲੋ ਫਿਰ ਬੰਨੋ ਬੱਚੇ ਨੂੰ ਤੇ ਦਿਖਾਈਏ ਚਵਾ, ਫਿਰ ਹੀ ਮੁੱਲ ਦੱਸਦੇ ਹਾਂ ਆਪਾਂ।
ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਦਾ, ਅਗਲੇ ਪਿਛਲੇ ਥਣਾਂ ਦਾ ਚਵਾ ਆਪਾਂ ਦੇਖ ਸਕਦੇ ਹਾਂ। ਆਹ ਦੇਖ ਸਕਦੇ ਚਵਾ।
ਬਾਕੀ ਚੋਣ ਚਾਣ ਪੋਲੀ ਵੀਰ ਜੀ।
ਅਗਲਾ ਥਣ ਵੀਰ ਜੀ ਥੋੜੀ ਜਿਹੀ ਭੂਰ ਮਾਰਦਾ ਜੇ?
ਨਹੀਂ ਨਹੀਂ, ਉਦਾਂ ਹੀ ਹੈ, ਉਹਦਾ ਥੋੜਾ ਸਰੂ ਜਿਹਾ ਟੇਢਾ ਜਿਹਾ ਵੀਰ ਜੀ ਆ।
ਠੀਕ ਹੈ।
ਹਾਂਜੀ।
ਥੋੜਾ ਜਿਹਾ ਸਰੂ ਟੇਢਾ ਵਾ ਉਹਦਾ, ਤਾਂ ਕਰਕੇ ਥੋੜਾ ਜਿਹਾ। ਆਹ ਦੇਖ ਸਕਦੇ ਤੇ ਆਹ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਹਰਪ੍ਰੀਤ ਭਾਜੀ ਜੋ ਮਰਜ਼ੀ ਕਰੀ ਜੀ।
ਹਾਂਜੀ।
ਦੇ ਦਾਂਗੇ 32,000 ਦੀ ਪੂਰੇ।
32,000 ਦੀ ਦੇ ਦੋਗੇ?
ਹਾਂਜੀ, ਬਾਕੀ ਮਾਣ ਤਾਨ ਕਰ ਦਾਂਗੇ ਵੀਰ ਜੀ।
ਅੱਛਾ, ਮੌਕੇ ਤੇ ਹੋਰ ਕਰ ਦੋਗੇ?
ਹਾਂਜੀ, ਕਰ ਦਾਂਗੇ।
ਠੀਕ ਹੈ। ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ ਵੀਰ ਜੀ, ਬਾਕੀ ਥਣ ਥੁਣ ਚੰਗਾ ਲੱਗਾ ਜੀ।
ਬਾਕੀ ਉਤਰਾ ਇਹ ਆ ਵੀ ਹੈਗੀ ਠੰਡੀ ਸੀਲ ਆ।
ਹਾਂਜੀ।
ਬਾਕੀ ਚਵਾ ਵੀ ਜਿਹੜਾ ਓਕੇ ਆ, ਇੱਕੋ ਥਣ ਦਾ ਸਰੂ ਥੋੜਾ ਜਿਹਾ ਟੇਢਾ, ਬਾਕੀ ਸਾਰਾ ਸਾਫ਼ ਹੈ। ਤੇ
ਆਹ ਸੂਣ ਵਾਲੀ ਹੈ ਵੀਰ ਜੀ।
ਇਹ ਗੱਭਣ ਆ ਗਈ ਆਪਣੇ ਕੋਲ।
ਹਾਂਜੀ।
ਇਹ ਕਿੰਨਾ ਕੁ ਲੈ ਜੂ ਟਾਈਮ ਅਜੇ?
ਇਹ ਲੈ ਜਾਏਗੀ ਆਪਣਾ ਵੀਰ ਜੀ, 2-4 ਦਿਨ ਲੈ ਜਾਏਗੀ, ਥਣ ਥੁਣ ਚੰਗਾ ਲੱਗਾ ਬਾਕੀ।
ਠੀਕ ਹੈ।
ਹਾਂਜੀ।
ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ ਆ, ਦੇਖ ਸਕਦੇ ਜੀ।
ਜਰਸੀ ਕ੍ਰੋਸ ਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ 10 ਕੁ ਕਿਲੋ ਚਵਾਈ ਜਾਏਗੀ।
ਅੱਛਾ।
ਤੇਰੇ ਕੱਦ ਵਜਨ ਦੇ ਹਿਸਾਬ ਨਾਲ। ਹਾਂਜੀ, ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਜੋ ਮਰਜ਼ੀ ਕਰੀ ਜਾਈਏ, 22,000 ਦੀ ਦੇ ਦਾਂਗੇ ਪੂਰੇ।
ਅੱਛਾ, 22,000 ਦੀ ਦੇ ਦੇਣੀ ਹੈ।
ਹਾਂਜੀ, ਬਾਕੀ ਕੋਈ ਨਹੀਂ, ਮਾਣ ਤਾਨ ਕਰਾਂਗੇ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਜ਼ਰੂਰ, ਜ਼ਰੂਰ।
ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਕੋਈ ਨਹੀਂ, ਕੋਈ ਨਹੀਂ, ਕਰ ਦਾਂਗੇ।
ਠੀਕ ਹੈ। ਤੇ ਆਹ ਪਸ਼ੂ ਜਿਹੜੇ ਸਾਰੇ ਤੁਹਾਡੇ ਸਾਹਮਣੇ ਦੋ ਹੀ ਆ ਜਿਹੜੇ, ਤੇ ਬਾਕੀ ਇੱਥੇ ਆ ਕੇ ਆਪਣੀ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਆਪਣੀ ਸਮਝ ਨਾਲ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।
ਵੇਖ ਚਾ ਕੇ ਖੜੋ।